ਚੋਰੀ ਦੀ ਘਟਨਾ ਸਾਹਮਣੇ ਆਈ ਹੈ, ਕਿੰਨੀਆਂ ਦੁਕਾਨਾਂ ਚੋਰੀ ਹੋਈ ਹੈ ਇੱਥੇ?
ਹਾਂਜੀ ਹਾਂਜੀ, ਇਹ ਆਪਣੇ ਛਾਜਲੀ ਪਿੰਡ 'ਚ ਤਿੰਨ ਦੁਕਾਨਾਂ 'ਤੇ ਚੋਰੀ ਹੋਈ ਹੈ ਜੀ। ਤਿੰਨੇ ਦੁਕਾਨਾਂ ਥਾਣੇ ਤੋਂ ਅੱਧਾ ਅੱਧਾ ਕਿਲੋਮੀਟਰ, ਕੋਈ 800 ਮੀਟਰ ਦੀ ਦੂਰੀ 'ਤੇ ਨੇ।
ਠੀਕ ਹੈ।
ਅਤੇ ਬਾਕੀ ਰਾਤ ਨੂੰ 12:30 ਵਜੇ ਦਾ ਟਾਈਮ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਿੰਨਾ ਕੁ?
ਨੁਕਸਾਨ ਵੀਰੇ ਗੱਲੇ ਦੇ ਵਿੱਚ ਵਿੱਚ ਟੁੱਟ ਭੱਜ ਲਾ ਕੇ 16-17 ਹਜ਼ਾਰ ਰੁਪਈਆ ਪਿਆ ਸੀਗਾ ਅਤੇ ਕੈਸ਼ ਦੀ ਚੋਰੀ ਕਰਕੇ ਲੈ ਗਏ ਨੇ।
ਕਿਸ ਤਰ੍ਹਾਂ ਚੋਰ ਦਾਖਲ ਹੋਇਆ? ਕੋਈ ਸ਼ਟਰ ਵਗੈਰਾ ਤੋੜਿਆ ਜਾਂ ਕੀ ਲੋਕ?
ਅਤੇ ਉਹ ਤਿੰਨ ਜਣੇ ਸੀਗੇ ਜੀ, ਇੱਕ ਤਾਂ ਇੱਧਰ ਖੜ੍ਹ ਗਿਆ ਸਾਈਡ 'ਤੇ ਜੀ ਨਾਲ ਵਾਲੀ ਗਲੀ 'ਚ, ਅਤੇ ਦੋ ਜਣਿਆਂ ਨੇ ਰਾੜ ਪਾ ਕੇ ਸ਼ਟਰ ਨੂੰ ਪੱਟਿਆ ਪਹਿਲਾਂ ਉਹਨਾਂ ਨੇ।
ਉਹ ਪੁਲਿਸ ਪ੍ਰਸ਼ਾਸਨ ਕੋਲ ਕੋਈ ਕੰਪਲੇਂਟ ਲਿਖਾਈ ਹੈ?
ਹਾਂ, ਉਹ ਆਏ ਸੀਗੇ ਜੀ ਮੌਕੇ 'ਤੇ ਪ੍ਰਸ਼ਾਸਨ ਵਾਲੇ, ਉਹ ਆ ਕੇ ਲਿਖ ਕੇ ਮਤਲਬ ਮੌਕਾ ਦੇਖ ਕੇ ਲੈ ਕੇ ਮਤਲਬ ਉਹ ਲੈ ਗਏ ਜੀ ਉਹ।
ਕੋਈ CCTV footage ਦੇ ਵਿੱਚ ਆਏ ਨਹੀਂ ਚੋਰ?
CCTV photo 'ਚ ਆਉਂਦੇ ਨੇ ਜੀ, ਮਤਲਬ ਉਹ ਤਕਰੀਬਨ 12:30 ਤੋਂ ਬਾਅਦ ਬਾਅਦ ਜੀ ਆਏ ਨੇ ਉਹ। ਮਤਲਬ ਰਿਕਾਰਡਿੰਗਾਂ ਹੈਗੀਆਂ ਨੇ, ਇਸ ਟਾਈਮ ਮੇਰੇ ਫੋਨ 'ਚ ਨਹੀਂ, ਮਤਲਬ ਦੂਜੇ ਬੰਦੇ ਦੇ ਨੇ ਉਹ ਰਿਕਾਰਡਿੰਗਾਂ, ਤਿੰਨ ਜਣੇ ਨੇ ਉਹ।
ਤਿੰਨ ਜਣੇ ਨੇ।
ਹਾਂ।
ਕੀ ਲੱਗ ਰਿਹਾ ਸੀ, ਇੱਕ ਕਿਸੇ ਦੇ ਉੱਪਰ ਟੈਟੂ ਵੀ ਛਪਿਆ ਹੋਇਆ ਉਹਦੇ ਬਾਂਹ ਦੇ ਉੱਪਰ?
ਹਾਂ, ਇੱਕ ਦੇ ਬਾਂਹ 'ਤੇ ਟੈਟੂ ਸੀਗਾ ਜੀ ਅਤੇ ਐਨਕ ਲੱਗੀ ਹੋਈ ਸੀ, ਮੂੰਹ ਬੰਨਿਆ ਹੋਈ ਸੀ।
ਕੀ ਲੱਗਦਾ ਹੈਗਾ ਵੀ ਪਿੰਡ ਦੇ ਬੰਦੇ ਨੇ ਹੋ ਸਕਦੇ ਨੇ ਜਾਂ ਬਾਹਰ ਦੇ ਬੰਦੇ ਹੋ ਸਕਦੇ ਨੇ?
99% ਤਾਂ ਪਿੰਡ ਦੇ ਹੀ ਨੇ ਜੀ।
ਨਹੀਂ।
ਹਾਂਜੀ।
ਠੀਕ ਹੈ। ਕੀ ਅਪੀਲ, ਕੀ ਮਤਲਬ ਬੇਨਤੀ ਕਰੋਗੇ ਪੁਲਿਸ
ਬਸ ਵੀ ਸੀਗਾ ਜੀ,
ਅਸੀਂ ਤਾਂ
ਪ੍ਰਸ਼ਾਸਨ ਨੂੰ ਜਾਂ?
ਸਾਰਾ ਟੁੱਟ ਭੱਜ ਲਾ ਕੇ 16-17 ਹਜ਼ਾਰ ਰੁਪਈਆ ਹੈਗਾ ਸੀ।
ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਦੇ ਹਾਂ ਵੀ ਆਹ ਮਤਲਬ ਆਹ ਚੀਜ਼ਾਂ 'ਤੇ ਠੱਲ ਪਾਈ ਜਾਵੇ, ਰੋਕਿਆ ਜਾਵੇ। ਬਹੁਤ ਔਖਾ ਜੀ ਦੁਕਾਨਦਾਰ ਨੂੰ ਇਹ ਚੀਜ਼ਾਂ ਦਾ, ਮਸਾਂ ਦਿਹਾੜੀ ਕਰਕੇ ਦੋ ਪੈਸੇ ਬਣਾਉਂਦੇ ਆ ਜੀ, ਨੁਕਸਾਨ ਹੋ ਜਾਂਦਾ ਹੈ। ਕਿੱਥੇ ਕਿੱਥੇ ਰਾਖੀ ਰੱਖਾਂਗੇ ਜੀ, ਹੈ ਜੀ।
ਬਿਲਕੁਲ ਜੀ।
ਹਾਂਜੀ।
ਤੁਹਾਡਾ ਦੁਕਾਨ ਤੋਂ ਘਰ ਕਿੰਨੀ ਕੁ ਦੂਰ ਹੈ?
ਮੇਰਾ ਘਰ ਅੱਧਾ ਕਿਲੋਮੀਟਰ ਹੈ ਜੀ ਇੱਥੋਂ।
ਕੋਈ CCTV ਲੱਗਿਆ ਹੋਇਆ ਸੀਗਾ?
ਨਹੀਂ, ਦੁਕਾਨ 'ਚ CCTV ਆਪਣੇ ਨਹੀਂ ਹੈਗਾ ਜੀ, ਉਹ ਮਤਲਬ ਨਾਲ ਵਾਲੀ ਦੁਕਾਨ 'ਚ ਲੱਗਿਆ ਸੀ, ਉਹ 'ਚ ਆਉਂਦੇ ਨੇ ਉਹ।
ਠੀਕ। ਅੱਛਾ, ਉਹਦੇ ਵਿੱਚ ਆਉਂਦੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਫੁਟੇਜ ਦੇ ਵਿੱਚ ਕਲੀਅਰ ਹੋ ਰਹੇ ਨੇ। ਕੋਈ 1 ਵਜੇ ਦੀ ਵਾਰਦਾਤ ਹੈ ਤੇ ਸਾਨੂੰ ਉਮੀਦ ਹੈ ਵੀ ਅਸੀਂ ਜਲਦੀ ਇਹਨੂੰ ਟ੍ਰੇਸ ਆਊਟ ਕਰ ਲਾਂਗੇ ਤੇ ਨਾਲ ਦੀ ਨਾਲ ਅਸੀਂ ਜਿਹੜੀ ਬਣਦੀ ਕਾਰਵਾਈ ਹੈ, FIR ਦਰਜ ਕਰ ਰਹੇ ਹਾਂ ਬਿਆਨ ਦਰਜ ਕਰਕੇ।
ਸਰ, ਇੱਕ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਰਾਤ ਨੂੰ ਜਿਹੜਾ ਗਸ਼ਤ ਜਾਂ ਪੈਟਰੋਲਿੰਗ ਕਹਿ ਦਈਏ ਵੀ ਉਹ ਕੀਤੀ ਨਹੀਂ ਜਾ ਰਹੀ, ਵੀ ਇਹ ਵੀ ਕਿਤੇ ਨਾ ਕਿਤੇ ਚੋਰੀਆਂ ਦਾ ਜਿਹੜਾ ਕਾਰਨ ਬਣਦਾ।
ਸਾਡੇ ਵੱਲੋਂ ਰੂਟੀਨ 'ਚ ਡੇਲੀ ਜਿਹੜੇ ਸਾਡੇ ਡਿਊਟੀ ਅਫਸਰ ਹੁੰਦੇ ਨੇ, 11 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਸਾਡੀਆਂ ਪੈਟਰੋਲਿੰਗ ਪਾਰਟੀਆਂ ਨਿਕਲਦੀਆਂ ਨੇ। ਪਰ ਉਹਦੀ ਵਜ੍ਹਾ ਇਹ ਹੈ ਵੀ ਏਰੀਆ ਵਾਸਟ ਹੋਣ ਕਰਕੇ ਆਪਣੇ ਥਾਣੇ ਵਿੱਚ ਕਾਫੀ ਪਿੰਡ ਪੈਂਦੇ ਨੇ, ਤਾਂ ਡੇਲੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਵੱਧ ਤੋਂ ਵੱਧ ਪਿੰਡ ਕਵਰ ਕਰੀਏ, ਤਾਂ ਉਹ ਚੱਕਰ ਦੇ ਵਿੱਚ ਕਈ ਵਾਰੀ ਕੋਈ ਪਿੰਡ ਛੁੱਟ ਜਾਂਦਾ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਡੇਲੀ ਰੂਟੀਨ 'ਚ ਪੈਟਰੋਲਿੰਗ ਹੁੰਦੀ ਹੈ।
ਕੀ ਲੱਗਦਾ ਸਰ ਵੀ ਜਿਹਨਾਂ ਨੇ ਚੋਰੀ ਕੀਤੀ ਹੈ ਸਰ, ਵੀ ਕਦੋਂ ਤੱਕ ਉਹ ਵੀ?
ਸਾਨੂੰ ਫੁਟੇਜ 'ਚ ਸਾਨੂੰ ਕਾਫੀ ਨਿਸ਼ਾਨੀਆਂ ਮਿਲੀਆਂ ਨੇ ਤੇ ਅਸੀਂ ਫੁਟੇਜ ਬਰੀਕੀ ਨਾਲ ਚੈੱਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਵੀ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ।
ਜਲਦੀ ਟ੍ਰੇਸ ਹੋ ਜਾਣਗੇ।
ਠੀਕ ਹੈ। ਉਹ ਪੁਲਿਸ ਪ੍ਰਸ਼ਾਸਨ ਕੋਲ ਕੋਈ ਕੰਪਲੇਂਟ ਲਿਖਾਈ ਹੈ?
ਹਾਂ, ਉਹ ਆਏ ਸੀਗੇ ਜੀ ਮੌਕੇ 'ਤੇ ਪ੍ਰਸ਼ਾਸਨ ਵਾਲੇ, ਉਹ ਆ ਕੇ ਲਿਖ ਕੇ ਮਤਲਬ ਮੌਕਾ ਦੇਖ ਕੇ ਲੈ ਕੇ ਮਤਲਬ ਉਹ ਲੈ ਗਏ ਜੀ ਉਹ।
ਕੋਈ CCTV footage ਦੇ ਵਿੱਚ ਆਏ ਨਹੀਂ ਚੋਰ?
CCTV photo 'ਚ ਆਉਂਦੇ ਨੇ ਜੀ, ਮਤਲਬ ਉਹ ਤਕਰੀਬਨ 12:30 ਤੋਂ ਬਾਅਦ ਬਾਅਦ ਜੀ ਆਏ ਨੇ ਉਹ। ਮਤਲਬ ਰਿਕਾਰਡਿੰਗਾਂ ਹੈਗੀਆਂ ਨੇ, ਇਸ ਟਾਈਮ ਮੇਰੇ ਫੋਨ 'ਚ ਨਹੀਂ, ਮਤਲਬ ਦੂਜੇ ਬੰਦੇ ਦੇ ਨੇ ਉਹ ਰਿਕਾਰਡਿੰਗਾਂ, ਤਿੰਨ ਜਣੇ ਨੇ ਉਹ।
ਤਿੰਨ ਜਣੇ ਨੇ।
ਹਾਂ।
ਕੀ ਲੱਗ ਰਿਹਾ ਸੀ, ਇੱਕ ਕਿਸੇ ਦੇ ਉੱਪਰ ਟੈਟੂ ਵੀ ਛਪਿਆ ਹੋਇਆ ਉਹਦੇ ਬਾਂਹ ਦੇ ਉੱਪਰ?
ਹਾਂ, ਇੱਕ ਦੇ ਬਾਂਹ 'ਤੇ ਟੈਟੂ ਸੀਗਾ ਜੀ ਅਤੇ ਐਨਕ ਲੱਗੀ ਹੋਈ ਸੀ, ਮੂੰਹ ਬੰਨਿਆ ਹੋਈ ਸੀ।
ਕੀ ਲੱਗਦਾ ਹੈਗਾ ਵੀ ਪਿੰਡ ਦੇ ਬੰਦੇ ਨੇ ਹੋ ਸਕਦੇ ਨੇ ਜਾਂ ਬਾਹਰ ਦੇ ਬੰਦੇ ਹੋ ਸਕਦੇ ਨੇ?
99% ਤਾਂ ਪਿੰਡ ਦੇ ਹੀ ਨੇ ਜੀ।
ਨਹੀਂ।
ਹਾਂਜੀ।
ਠੀਕ ਹੈ, ਕੀ ਅਪੀਲ, ਕੀ ਮਤਲਬ ਬੇਨਤੀ ਕਰੋਗੇ ਪੁਲਿਸ ਪ੍ਰਸ਼ਾਸਨ ਨੂੰ ਜਾਂ?
ਬਸ ਅਸੀਂ ਤਾਂ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਦੇ ਹਾਂ ਵੀ ਆਹ ਮਤਲਬ ਆਹ ਚੀਜ਼ਾਂ 'ਤੇ ਠੱਲ ਪਾਈ ਜਾਵੇ, ਰੋਕਿਆ ਜਾਵੇ। ਬਹੁਤ ਔਖਾ ਜੀ ਦੁਕਾਨਦਾਰ ਨੂੰ ਇਹ ਚੀਜ਼ਾਂ ਦਾ। ਮਸਾਂ ਦਿਹਾੜੀ ਕਰਕੇ ਦੋ ਪੈਸੇ ਬਣਾਉਂਦੇ ਆ ਜੀ, ਨੁਕਸਾਨ ਹੋ ਜਾਂਦਾ ਹੈ। ਕਿੱਥੇ ਕਿੱਥੇ ਰਾਖੀ ਰੱਖਾਂਗੇ ਜੀ, ਹੈ ਜੀ।
ਬਿਲਕੁਲ ਜੀ।
ਹਾਂਜੀ।
ਤੁਹਾਡਾ ਦੁਕਾਨ ਤੋਂ ਘਰ ਕਿੰਨੀ ਕੁ ਦੂਰ ਹੈ?
ਮੇਰਾ ਘਰ ਅੱਧਾ ਕਿਲੋਮੀਟਰ ਹੈ ਜੀ ਇੱਥੋਂ।
ਕੋਈ CCTV ਲੱਗਿਆ ਹੋਇਆ ਸੀਗਾ?
ਨਹੀਂ, ਦੁਕਾਨ 'ਚ CCTV ਆਪਣੇ ਨਹੀਂ ਹੈਗਾ ਜੀ। ਉਹ ਮਤਲਬ ਨਾਲ ਵਾਲੀ ਦੁਕਾਨ 'ਚ ਲੱਗਿਆ ਸੀ, ਉਹ 'ਚ ਆਉਂਦੇ ਨੇ ਉਹ।
ਠੀਕ, ਅੱਛਾ, ਉਹਦੇ ਵਿੱਚ ਆਉਂਦੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜੀ, ਕੀ ਨਾਮ ਹੈ ਦੁਕਾਨ ਦਾ ਆਪਣੇ ਦਾ?
ਆਪਣੀ ਦੁਕਾਨ ਤਾਂ ਸਟਾਰ ਟੈਲੀਕਾਮ ਹੈ ਵੀਰ ਜੀ।
ਅੱਛਾ, ਜੇ ਆਪਣਾ ਨੁਕਸਾਨ ਦੀ ਗੱਲ ਕਰੀਏ, ਜਿਹੜੀ ਚੋਰੀ ਹੋਈ ਆ ਰਾਤ, ਬੀਤੀ ਰਾਤ,
ਨੁਕਸਾਨ ਆਪਣਾ ਹੈਗਾ ਜੀ ਮਤਲਬ 15 ਤੋਂ 17 ਹਜ਼ਾਰ ਦੇ ਵਿੱਚ ਵਿੱਚ।
15 ਤੋਂ 17 ਹਜ਼ਾਰ ਦਾ। ਕੀ ਲੈ ਕੇ ਗਏ ਨੇ ਚੋਰ ਜਿਹੜਾ ਲੈ ਕੇ?
ਮੇਰੇ ਚਾਰ ਤਾਂ ਫੋਨ ਲੈ ਗਏ ਜੀ ਚੱਕ ਕੇ।
ਚਾਰ ਫੋਨ ਲੈ ਗਏ।
ਹਾਂਜੀ ਹਾਂਜੀ, ਕਸਟਮਰਾਂ ਦੇ ਫੋਨ ਸੀਗੇ, ਮਤਲਬ ਤਿਆਰ ਕੀਤੇ ਹੋਏ ਸੀਗੇ, ਉਹਨਾਂ ਨੂੰ ਦੇਣੇ ਸੀ ਅੱਜ, ਅਤੇ ਮਤਲਬ ਰਾਤ ਜਿੰਦਾ ਤੋੜਿਆ ਬਾਹਰੋਂ ਅਤੇ ਉਹ ਮਤਲਬ ਚੱਕ ਕੇ ਲੈ ਗਏ ਜੀ।
ਜੇ
2200 ਰੁਪਈਆ ਮੇਰੇ ਕੋਲ ਨਗਦੀ ਸੀ, ਉਹ ਲੈ ਗਏ ਚੱਕ ਕੇ।
ਜੇ ਨਾ ਕੀਮਤ ਦੇਖੀਏ, ਕਿੰਨੀ ਕੁ ਕੀਮਤ ਦੇ ਹੋਣਗੇ?
ਕੀਮਤ ਤਾਂ ਐਂ ਤਾਂ ਜੀ ਘੱਟੋ ਘੱਟ ਉਹਨਾਂ ਦੀ 5000, 4500, 5000 ਤੱਕ ਇੱਕ ਫੋਨ ਦੀ ਕੀਮਤ ਹੈਗੀ ਤੀ ਵੈਸੇ ਤਾਂ। ਬਾਕੀ ਹੁਣ ਕਸਟਮਰ ਆਊਗਾ ਕਿੰਨੇ ਦਾ ਨਿਬੜੂਗਾ, ਘੱਟੋ ਘੱਟ ਮੰਨ ਕੇ ਚੱਲੋ ਵੀ ਇੰਨੀ ਤਾਂ ਹੈਗੀ ਹੋਈ ਸੀਗੀ।
ਠੀਕ ਹੈ।
ਹਾਂਜੀ।
ਕੀ ਲੱਗਦਾ ਵੀ ਆਂਢ ਗੁਆਂਢ ਚ ਕਿਸੇ ਨੂੰ ਪਤਾ, ਆਵਾਜ਼ ਕੋਈ ਆਈ ਨਹੀਂ?
ਆਂਢ ਗੁਆਂਢ 'ਚ ਅਸਲ 'ਚ ਵੈਸੇ ਸਾਡੇ ਗੁਆਂਢ 'ਚ ਇੱਥੇ ਦਿਨੇ ਵੀ ਮੈਂ ਇੱਕ ਇੱਕ ਦਿਨ ਦੁਕਾਨ ਖੁੱਲ੍ਹੀ ਰਹਿ ਗਈ ਦਿਨੇ ਵੀ, ਮਤਲਬ ਇੱਥੇ ਤਾਂ ਕੋਈ ਛੇੜਦਾ ਤਾਂ ਹੈ ਨਹੀਂ, ਬੰਦੇ ਤਾਂ ਉਹ ਪਿੰਡ 'ਚੋਂ ਹੀ ਨੇ, ਮਤਲਬ ਉਹ ਇੱਥੋਂ ਆਲੇ ਦੁਆਲੇ ਤਾਂ ਨਹੀਂ ਹੋਣਾ ਜੀ ਕੋਈ ਮੇਰੇ ਹਿਸਾਬ ਨਾਲ।
ਅੱਛਾ, ਕੀ ਕਿਸ ਤਰ੍ਹਾਂ ਹੋਇਆਗਾ? ਗੇਟ ਕਿਸ ਤਰ੍ਹਾਂ ਤੋੜਿਆ ਗਿਆ ਹੈਗਾ? ਕੋਈ ਲੋਕ ਤੋੜਿਆ ਗਿਆ ਜਾਂ ਸ਼ਟਰ ਤੋੜਿਆ ਗਿਆ?
ਉਹਨਾਂ ਕੋਲੇ ਨਾ ਇੱਕ ਮਤਲਬ ਸਭ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਡਾਂਗ ਟਾਈਪ, ਸੱਬਲ ਟਾਈਪ, ਐਡਾ ਕੁ ਲੋਹੇ ਦਾ ਸੀਗਾ।
ਹੂੰ।
ਆਪਣਾ ਜੀ ਤੁਸੀਂ ਐ ਮੰਨ ਲਓ ਵੀ ਸਾਰਾ ਟੋਟਲ 40 ਤੋਂ 50 ਹਜ਼ਾਰ ਹੋ ਗਿਆ ਹੋਊਗਾ ਜੀ। ਵਿੱਚ DVR ਲੈ ਗਏ ਜੀ ਤੇ ਤਿੰਨ ਢੋਲੀਆਂ ਲੈ ਗਏ ਤੇ 10 ਕੁ ਤੋਂ 12 ਹਜ਼ਾਰ ਰੁਪਇਆ ਕੈਸ਼ ਤੇ ਪਿਆ ਸੀਗਾ ਜੀ, ਉਹ ਲੈ ਗਏ।
ਇਹ ਰਾਤ ਦੀ ਕਿੰਨੇ ਕੁ ਵਜੇ ਦੀ ਘਟਨਾ ਹੋ ਸਕਦੀ ਹੈ ਜੀ ਅੰਦਾਜ਼ਾ?
ਉਹ ਤਾਂ ਜਦੋਂ ਸਾਡੇ ਕੈਮਰੇ ਉਹ ਨੇ ਮਤਲਬ DVR ਹੀ ਲੈ ਗਏ, ਅੰਦਾਜ਼ਾ ਕੋਈ ਮਤਲਬ 12 ਤੋਂ 1 ਵਜੇ ਦੇ ਲਗਭਗ ਹੋ ਸਕਦੀ
ਵੈਸੇ ਤਾਂ ਆਨਲਾਈਨ ਚੱਲਦੇ ਸੀ ਕੈਮਰੇ ਨਾ,
ਹੈ। ਨਾ, ਉਹ ਆਨਲਾਈਨ ਉਹਨਾਂ ਨੇ ਉਹਦਾ ਚੱਲਦੇ ਸੀਗੇ ਜੀ, ਉਹ ਪੱਟਣ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਜਦੋਂ ਉਹਨੇ
ਤੇ ਉਹਦੇ ਵਿੱਚ ਆ ਨਹੀਂ ਰਹੇ।
ਆ ਨਹੀਂ ਰਹੇ।
ਪੁਲਿਸ ਪ੍ਰਸ਼ਾਸਨ ਨੂੰ ਕਰਤੀ ਜੀ ਆਪਣੀ ਸੂਚਨਾ?
ਹਾਂ, ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਕਰਤੀ, ਸਾਨੂੰ ਇਹ ਭਰੋਸਾ।
ਕੀ ਲੱਗਦਾ ਜੀ, ਭਰੋਸਾ ਹੈਗਾ?